ਆਪਾਂ ਖੜੇ ਹਾਂ ਪਿੰਡ ਜੋਈਆਂ ਤੇ ਪਿੰਡ ਜੋਈਆਂ ਦੀ ਬਹੁਤ ਵੱਡੀ ਇੱਕ ਇਹਦੇ ਵਿੱਚੋਂ ਗੱਲ ਨਿਕਲ ਕੇ ਆਈ ਆ। ਆਪਾਂ ਤੁਹਾਨੂੰ ਸਾਰੇ ਚੈਨਲ ਦੇ ਵਿੱਚ, ਸਾਰੀ ਵੀਡੀਓ ਦੇ ਵਿੱਚ ਦਿਖਾਵਾਂਗੇ। ਆਪਾਂ ਜਾਵਾਂਗੇ ਹੋਰ ਕਿਸੇ ਸਿਆਣੇ ਬਜ਼ੁਰਗ ਕੋਲੋਂ, ਆਪਾਂ ਉੱਥੋਂ ਪੁੱਛਾਂਗੇ ਵੀ ਕੀ ਗੱਲਬਾਤ ਆ। ਇੱਕ ਇੱਥੇ ਐਦਾਂ ਵੀ ਇੱਕ ਕਾਸਟ ਨਹੀਂ ਇੱਥੇ ਹੈਗੀ ਪਹਿਲੇ ਦਿਨੋਂ ਹੀ ਪਿੰਡ ਦੇ ਵਿੱਚ, ਵੀ ਉਹ ਕਿਹੜੀ ਕਾਸਟ ਆ ਜਿਹੜੀ ਇਸ ਪਿੰਡ ਦੇ ਵਿੱਚ ਰਹਿ ਨਹੀਂ ਸਕਦੀ ਤੇ ਅੱਜ ਤੱਕ ਹੈ ਵੀ ਨਹੀਂ। ਆਪਾਂ ਸਾਰਾ ਡਿਟੇਲ ਆਪਾਂ ਪੁੱਛਦੇ ਹਾਂ ਚੱਲ ਕੇ ਤੇ ਕਿਸੇ ਸਿਆਣੇ ਬਜ਼ੁਰਗ ਨੂੰ, ਤੇ ਆਜੋ ਆਪਾਂ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਣੇ ਆ ਵੀਡੀਓ। ਤੇ ਹਾਂਜੀ, ਅੱਜ ਆਪਾਂ ਨੂੰ ਅ, ਮਿਲ ਗਏ ਬਾਪੂ ਜੀ। ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਉੱਥੋਂ ਵੀ ਆਪਾਂ ਪਿੰਡ ਜੋਈਆਂ ਦੇ ਵਿੱਚ ਅੱਜ ਪਹੁੰਚੇ ਹੋਏ ਹਾਂ, ਵੀਡੀਓ ਬਣਾਉਣ ਲੱਗੇ ਹੋਏ ਸੀ। ਆਪਾਂ ਉਧਰਲੇ ਕੋਨੇ ਤੋਂ ਸਟਾਰਟਿੰਗ ਕਰਿਆ ਸੀ। ਆਪਾਂ ਨੂੰ ਬਜ਼ੁਰਗ ਇਸ ਪਿੰਡ ਦੇ ਵਿੱਚੋਂ ਮਿਲ ਗਏ ਨੇ ਇੱਕ ਜਗ੍ਹਾ ਦੇ ਵਿੱਚ ਬੈਠੇ, ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇੱਕ ਉਹ ਕਿਹੜੀ ਕਾਸਟ ਆ ਜਿਹੜੀ ਇਹ ਪਿੰਡ ਦੇ ਵਿੱਚ ਰਹਿ ਨਹੀਂ ਸਕਦੀ, ਅੱਜ ਤੱਕ ਰਹੀ ਵੀ ਨਹੀਂ ਕਹਿੰਦੇ, ਕਿਉਂਕਿ ਜਿਵੇਂ ਜਿਵੇਂ ਆਪਾਂ ਨੇੜੋਂ ਸੁਣਦੇ ਹਾਂ ਆਪਾਂ ਨੂੰ ਪਤਾ ਲੱਗਦਾ ਇਸ ਪਿੰਡ ਦੇ ਵਿੱਚ ਉਹ ਕਾਸਟ ਕਿਹੜੀ ਆ ਜਿਹੜੀ ਆਪਾਂ ਰਹਿ ਅ, ਇੱਥੇ ਰਹਿ ਨਹੀਂ ਸਕਦੀ। ਤਾਂ ਆਪਾਂ ਉਹ ਬਾਪੂ ਹੋਰਾਂ ਤੋਂ ਪੁੱਛਦੇ ਹਾਂ ਤੇ ਵੀ ਉਹ ਕਿਹੜੀ ਬਾ- ਅ, ਬਾਪੂ ਜੀ, ਇੱਕ ਤੁਹਾਨੂੰ ਛੋਟਾ ਜਿਹਾ ਸਵਾਲ ਪੁੱਛਦੇ ਹਾਂ। ਜਿਵੇਂ ਆਪਣੇ ਪਿੰਡ ਦੇ ਵਿੱਚ ਜੋਈਆਂ ਦੇ ਵਿੱਚ ਹੋਰ ਸਾਰੀਆਂ ਕਾਸਟਾਂ ਲਗਭਗ ਹੈਗੀਆਂ ਨੇ, ਇੱਕ ਉਹ ਕਿਹੜੀ ਕਾਸਟ ਆ ਜਿਹੜੀ ਇੱਥੇ ਰਹਿ ਨਹੀਂ ਸਕਦੀ ਜੀ?
ਇਹ ਇੱਥੇ ਰਮਦਾਸੀਏ ਸਿੰਘ ਨਹੀਂ ਅਸੀਂ ਦੇਖੇ ਕਦੇ।
ਹਾਂਜੀ।
ਇੱਕ ਰਮਦਾਸੀਆ ਸਿੰਘ ਆਇਆ ਸੀ, ਉਹ ਦੋ ਕੁ ਸਾਲ ਇੱਥੇ ਉਹਦਾ ਮੁੰਡਾ ਮਤਲਬ ਪਾਲੀ ਰਲਿਆ ਸੀਗਾ।
ਹਾਂਜੀ। ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਫਿਰ ਇੱਥੇ ਉਹ ਵੀ ਚਲਿਆ ਗਿਆ, ਮੜਾਲੀ ਪਿੰਡ ਦਾ ਸੀ ਉਹ।
ਹਾਂਜੀ ਹਾਂਜੀ।
ਅਤੇ ਪਰ ਇੱਥੇ ਸਾਨੂੰ ਤਾਂ ਸੱਠ ਸਾਲ ਹੋ ਗਏ, ਅਸੀਂ ਦੇਖ ਦੇਖਦੇ ਨਹੀਂ ਕੋਈ ਵੀ ਆਇਆ ਇੱਥੇ।
ਹਾਂਜੀ ਹਾਂਜੀ। ਜਿਵੇਂ ਬਾਪੂ ਅਸੀਂ ਸੁਣਿਆ ਇੱਕ ਦੋ ਗੱਲਾਂ ਵੀ ਹੁਣ ਲਵੇ ਲਾਉਣੇ ਪਿੰਡਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ, ਹੁੰਦੀਆਂ ਰਹਿੰਦੀਆਂ ਚਰਚਾ, ਤੇ ਵੀ ਜਿਵੇਂ ਇੱਥੇ ਕੋਈ ਰਹਿੰਦਾ ਵੀ ਆ ਉਹਨਾਂ ਦਾ ਕੋਈ ਨੁਕਸਾਨ ਵੀ ਹੋਣ ਲੱਗ ਜਾਂਦਾ, ਕੋਈ ਸੱਚ ਹੈ ਗੱਲ ਜੀ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ ਐਵੇਂ ਕਹਿ ਦਈਏ।
ਹਾਂਜੀ।
ਊਂ ਕੁਦਰਤ ਕੰਨੀਓ ਹੀ ਪਹਿਲੇ ਦਿਨ ਤੋਂ ਹੀ ਇੱਥੇ ਰਮਦਾਸੀਏ ਸਿੰਘਾਂ ਦਾ ਕੋਈ ਘਰ ਹੈ ਨਹੀਂ।
ਹਾਂਜੀ ਹਾਂਜੀ।
ਇਸ ਕਰਕੇ ਉਹਨਾਂ ਦਾ ਵਧੇ ਹੀ ਨਹੀਂ ਕੰਮ, ਜਦੋਂ ਹੋ ਘਰ ਹੋਵੇ ਤਾਂ ਹੀ ਵਧੇ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਆਹ ਗੱਲ ਹੈ ਹੋਣੀ।
ਤੇ ਇੱਕ ਹੋਰ ਵੀ ਹੈ, ਜੇ ਕਿਸੇ ਦਾ ਮੰਨ ਲਓ ਵੀ ਇੱਥੇ ਕੋਈ ਘਰ ਹੋਵੇ, ਪੰਜ ਚਾਰ ਘਰ ਹੋਣ ਤਾਂ ਉਹ ਰਹਿ ਸਕਣ, ਇਕੱਲੇ ਬੰਦੇ ਦਾ ਜਿਵੇਂ ਇਕੱਲਾ ਕਾਸਟ ਕਰਕੇ ਇਕੱਲਾ ਨਹੀਂ ਵੀ ਰਹਿੰਦਾ ਹੁੰਦਾ ਹਨਾ, ਇਹੀ ਗੱਲ ਹੋ ਸਕਦੀ ਹੈ ਨਾ?
ਉਹ ਫਿਰ ਐਂ ਗੱਲ ਹੈ ਨਾ, ਉਹਨਾਂ ਨੂੰ ਆ ਕੇ ਇੱਥੇ ਥਾਂ ਮੁੱਲ ਲੈਣਾ ਪਊਗਾ।
ਹਾਂਜੀ ਹਾਂਜੀ।
ਥਾਂ ਮੁੱਲ ਲੈ ਕੇ ਫਿਰ ਇੰਨੇ ਗਰੀਬ ਪਰਿਵਾਰਾਂ 'ਚ ਵਿੱਚ ਪਹੁੰਚ ਨਹੀਂ ਹੁੰਦੀ ਵੀ ਉਹ ਥਾਂ ਥਾਂ ਦੇ ਪੈਸੇ ਲੈਣਗੇ, ਥਾਂ ਪਾਉਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਇੱਥੇ ਆਉਣ ਦਾ ਫਿਰ ਉਹਨਾਂ ਦਾ ਮਨ ਨਹੀਂ ਬਣਦਾ ਕਿਸੇ ਦਾ।
ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਅੱਜ ਜਰੀਆ ਕੀ ਸੀ ਨਾ ਬਾਪੂ, ਜਿਵੇਂ ਪਿੰਡਾਂ ਦੇ ਵਿੱਚ ਨੇੜੇ ਨੇੜੇ ਚੱਲ ਰਹੀਆਂ ਸੀ ਗੱਲਾਂ, ਆਪਾਂ ਸੁਣਦੇ ਰਹਿੰਦੇ ਹਾਂ ਵੀ ਜੇ ਕੋਈ ਉੱਥੇ ਰਮਦਾਸੀਆ ਕੇ ਭਾਈਚਾਰਾ ਰਹਿੰਦਾ ਗਾ, ਇੱਥੇ ਦੇਖੋ ਕੰਮ ਵੀ ਕਰਦੇ ਆ ਰਮਦਾਸੀਆ ਭਾਈਚਾਰੇ ਸਾਰੇ ਲਵੇ ਲਾਉਣੇ ਪਿੰਡਾਂ ਦੇ ਵਿੱਚੋਂ ਨੇੜੇ ਨੇੜੇ ਪਿੰਡਾਂ ਦੇ ਇੱਥੇ ਕੰਮ ਕਰਨ ਆਉਂਦੇ ਨੇ, ਸਾਰੇ ਹੀ ਆਉਂਦੇ ਨੇ ਲਗਭਗ, ਹਨਾ?
ਹਾਂ, ਆਉਂਦੇ ਆ ਸਾਰੇ ਨਵ- ਲਵੇ ਆਪਣੇ ਛੀਨੇ ਪਿੰਡ ਹੈ।
ਹਾਂਜੀ ਹਾਂਜੀ।
ਇੱਥੋਂ ਦੇ ਰਮਦਾਸੀ ਸਿੰਘ ਇੱਥੇ ਕੰਮ ਆਉਂਦੇ ਆ, ਦਿਹਾੜੀ ਦੱਪੇ ਆਉਂਦੇ ਨੇ, ਕੰਮ ਕਰਦੇ ਨੇ, ਪਰ ਉਹ ਵੱਸਦੇ ਆਪਦੇ ਘਰੇ ਹੀ ਆ ਉੱਥੇ ਹੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਹਾਂ।
ਜਿਵੇਂ ਇਹਨਾਂ ਦੇ ਵਿੱਚ ਤੁਹਾਨੂੰ ਦੱਸਦੇ ਸੀਗੇ ਵੀ ਆਪਾਂ ਅ, ਗੱਲਬਾਤ ਜਿਵੇਂ ਸਾਰੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ ਸੀ, ਸੁਣੀਆਂ ਨੇ ਵੀ ਉੱਥੇ ਜੇ ਕੋਈ ਰਹਿੰਦਾ ਗਾ ਤਾਂ ਉਹਨਾਂ ਦਾ ਨੁਕਸਾਨ ਹੋਣ ਲੱਗ ਜਾਂਦਾ। ਆਪੋ ਆਪਾਂ ਇਹ ਗੱਲਬਾਤ ਬਾਪੂ ਹੋਰਾਂ ਨਾਲ ਕੀਤੀ ਆ, ਕਿਉਂਕਿ ਅੱਜ ਤੱਕ ਇਹਨਾਂ ਬਾਪੂ ਜੀ ਤੁਹਾਡੀ ਉਮਰ ਕਿੰਨੀ ਕੁ ਹੋ ਗਈ ਜੀ?
ਮੇਰੀ ਉਮਰ ਸਤੱਤਰ ਸਾਲ ਦੀ ਹੈ।
ਅੱਛਾ ਜੀ। ਤੇ ਬਾਪੂ ਜੀ ਇੱਧਰ ਬੈਠੇ ਨੇ। ਅ, ਬਾਪੂ ਜੀ ਤੁਹਾਡਾ ਨਾਮ ਕੀ ਹੈ ਜੀ?
ਬਲਦੇਵ ਸਿੰਘ ਹੈ ਜੀ।
ਹਾਂਜੀ, ਬਲਦੇਵ ਸਿੰਘ ਬਾਪੂ ਤੋਂ ਪੁੱਛਦੇ ਹਾਂ। ਤੇ ਬਾਪੂ ਜੀ ਤੁਹਾਨੂੰ ਅ, ਕੋਈ ਇਹੋ ਜਿਹੀ ਕੋਈ ਗੱਲ ਮਿਲੀ ਹੋਵੇ ਤੁਹਾਡੇ ਪਿੰਡ ਦੇ ਵਿੱਚੋਂ, ਜਿਵੇਂ ਕੋਈ ਰਮਦਾਸੀਆ ਭਾਈਚਾਰਾ ਹੋ ਹੋਵੇ, ਤੁਹਾਨੂੰ ਵੀ ਇਹੀ ਸਵਾਲ ਪੁੱਛਦੇ ਹਾਂ ਵੀ ਤੁਸੀਂ ਆਪਦੀ ਉਮਰ ਦੇ ਵਿੱਚ ਕੋਈ ਇੱਦਾਂ ਦਾ ਕੋਈ ਸਿਸਟਮ ਦੇਖਿਆ ਜਾਂ ਕੋਈ ਆਪਣੀ ਕੋਈ ਇਹੋ ਜਿਹੀ ਦੁਰਘਟਨਾ ਵਾਪਰੀ ਹੋਵੇ ਜਾਂ ਕੋਈ ਇੱਥੇ ਰਿਹਾ ਹੋਵੇ ਨਾ ਰਿਹਾ ਹੋਵੇ, ਤੇ ਇਹ ਗੱਲ ਤੁਸੀਂ ਦੇਖੀ ਹੈ ਜੀ ਅੱਜ ਤੱਕ?
ਇੱਕ ਇੱਥੇ ਅ, ਸਾਉਣ ਸਿੰਘ ਰਹਿੰਦਾ ਸੀਗਾ ਰਮਦਾਸੀਆ।
ਹਾਂਜੀ ਹਾਂਜੀ।
ਉਹ ਕਾਫੀ ਚਿਰ ਰਿਹਾ, ਪਰਿਵਾਰ ਸਮੇਤ ਵੀ ਰਿਹਾ।
ਹਾਂਜੀ।
ਉੱਥੇ ਆਪਣਾ ਇ- ਇੱਧਰ ਸ- ਜਗ੍ਹਾ ਸੀਗੀ ਉਹ ਸ- ਅ, ਸਰਪੰਚਾਂ ਦੀ, ਉਹ ਜਗ੍ਹਾ ਦੇ ਵਿੱਚ ਬੈਠਾ ਸੀ ਥਾਈ 'ਚ।
ਹਾਂਜੀ ਹਾਂਜੀ। ਹਾਂਜੀ।
ਉਹ ਕਈ ਸਾਲ ਉਹ ਬੈਠਾ ਰਿਹਾ, ਪਰ ਫਿਰ ਉਹ ਚਲਿਆ ਗਿਆ।
ਹਾਂਜੀ ਹਾਂਜੀ। ਅੱਛਾ ਜੀ।
ਉਹਦੇ ਜਿਹੜੇ ਬੱਚੇ ਸੀ ਉਹ ਵੀ ਸੀਰੀ ਪਾਲੀ ਇੱਥੇ ਰਲਦੇ ਰਹੇ, ਪਰ ਉਹਦਾ ਨੁਕਸਾਨ ਕੋਈ ਨਹੀਂ ਹੋਇਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਤਾ ਨਹੀਂ ਕੀ ਗੱਲ ਵੀ ਉਹ ਇੱਥੋਂ ਪਿੰਡ ਛੱਡ ਕੇ ਚਲਿਆ ਗਿਆ।
ਹਾਂਜੀ ਹਾਂਜੀ।
ਉਹ ਆਪਦੇ ਪਿੰਡ ਸਹਾਰ ਨਹੀਂ ਚਲਿਆ ਗਿਆ ਸੀ,
ਮੰਡਾਲੀ ਮੰਡਾਲੀ।
ਮੰਡਾਲੀ, ਠੀਕ ਹੈ ਜੀ।
ਮੰਡਾਲੀ ਚਲਿਆ ਗਿਆ, ਮੰਡਾਲੀ ਪਿੰਡ ਚਲਿਆ ਗਿਆ ਆਪਦੇ।
ਹਾਂਜੀ ਹਾਂਜੀ।
ਅਤੇ ਇੱਥੇ ਸਾ ਮਤਲਬ ਅ, ਹੋਰ ਸਭ ਜਾਤੀਆਂ ਹੈਗੀਆਂ, ਪਰਜਾਪਤ ਹੈਗੇ ਅਤੇ ਹੋਰ ਬਾਜੀਗਰ ਹੈਗੇ, ਬਾਕੀ ਆ ਦੂਜਾ ਹਰੀਜਨ ਤਾਂ ਪ- ਹੈਗੇ ਬਹੁਤ ਜ਼ਿਆਦਾ ਅਤੇ ਪਰ ਰਮਦਾਸੀਆ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਇੱਕ ਬਾਪੂ ਜੀ, ਇਹ ਜਿਹੜਾ ਤੁਹਾਡਾ ਪਿੰਡ ਸੀਗਾ ਬਹੁਤ ਪੁਰਾਣਾ ਪਿੰਡ ਹੈ ਕਹਿੰਦੇ। ਇਸ ਪਿੰਡ ਦੇ ਵਿੱਚ ਕਹਿੰਦੇ ਅ, ਆਪਣੇ ਪਹਿਲਾਂ ਪਿੰਡ ਵੱਜਣ ਤੋਂ ਪਹਿਲਾਂ, ਉਦੋਂ ਬਾਅਦ ਤਾਂ ਇੱਥੇ ਹੋ ਗਿਆ, ਉਦੋਂ ਪਹਿਲਾਂ ਇੱਥੇ ਮੁਸਲਮਾਨ ਮੁਸਲਮਾਨ ਭਾਈਚਾਰਾ ਰਹਿੰਦਾ ਸੀ।
ਇੱਥੇ ਮੁਸਲਮਾਨ ਭਾਈਚਾਰਾ ਸੀ, ਸਿਰਫ ਚਾਰ ਘਰ ਸੀ ਜਿਹੜੇ ਲੋਕਲਾਂ ਦੇ ਸੀਗੇ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਚਹਿਲ ਪਰ ਵੱਜਦੇ ਆ, ਚਹਿਲ ਉਹਨਾਂ ਦਾ ਗੋਤ ਹੈ।
ਹਾਂਜੀ ਹਾਂਜੀ।
ਇੱਕ ਤਾਂ ਸੀਗਾ ਜੀ ਅ, ਬੁੜਾ ਸੀਗਾ ਕੇਹਰ ਸਿੰਘ, ਅਤੇ ਇੱਕ ਸੀਗਾ ਮ- ਮੁਨਸ਼ੀ, ਇੱਕ ਸੀਗਾ ਉਹ ਕੇਹਰ ਸਿੰਘ ਹੋਰੀ ਸੀ ਜਿਹੜੇ ਉਹ ਕੇਰੂ ਕਹਿੰਦੇ ਬੁੜੇ ਨੂੰ, ਉਹ ਤਿੰਨ ਭਰਾ ਸੀਗੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇੱਕ ਉਹਨਾਂ 'ਚ ਵਿਆਹਿਆ ਸੀ, ਦੋ ਦੋ ਛੜੇ ਸੀਗੇ।
ਹਾਂਜੀ ਹਾਂਜੀ।
ਅਤੇ ਇੱਕ ਮੁਨਸ਼ੀ ਸੀਗਾ ਜੀ, ਇੱਕ ਦਲਵਾਰਾ ਸਿੰਘ।
ਹਾਂਜੀ। ਜੀ।
ਉਹਨਾਂ ਦੀ ਔਲਾਦ ਹੁਣ ਹੈਗੀ ਹੈ।
ਹਾਂਜੀ ਹਾਂਜੀ।
ਅਤੇ ਚਾਰ ਮਤਲਬ ਘਰ ਸੀ ਇਹ ਜਿਹੜੇ ਇੱਥੇ ਪਹਿਲਾਂ ਲੋਕ, ਬਾਕੀ ਸਾਰਾ ਪਿੰਡ ਸਾਡਾ ਬਾਹਰੋਂ ਆਇਆ ਪਾਕਿਸਤਾਨ ਚੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਪਾਕਿਸਤਾਨ ਚੋਂ ਆ ਕੇ ਵਸੇ ਹੈ, ਜਾਂ ਕੁਛ ਮਜ਼੍ਹਬੀ ਸਿੰਘਾਂ ਦੇ ਘਰ ਵੀ ਸੀਗੇ ਜਿਹੜੇ ਇੱਥੇ ਦੇ ਵਸਿੰਦੇ ਸੀਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਇੱਕ ਬਾਪੂ ਆ ਦੇਖੋ, ਕਿਉਂਕਿ ਬਾਹਲੇ ਪਿੰਡਾਂ ਦੇ ਵਿੱਚ ਲੇ- ਨੇੜੇ ਤੇੜੇ ਕੁਛ ਤੁਹਾਡੇ ਪਿੰਡ ਦਿਆਂ ਨੂੰ ਵੀ ਨਹੀਂ ਪਤਾ ਹੋਣਾ। ਖੁਦ ਵੀ ਇੱਕ ਗੱਲ ਨਵੀਂ ਸੁਣਨ ਨੂੰ ਮਿਲ ਗਈ ਤੁਹਾਡੇ ਦੇ ਵਿੱਚੋਂ, ਮੈਂ ਖੁਦ ਪਹਿਲੀ ਵਾਰ ਸੁਣੀ ਆ ਵੀ ਇਹ ਪਿੰਡ ਆ ਜਿਹੜਾ ਪਿੰਡ ਜੋਈਆਂ, ਆਪਾਂ ਨੂੰ ਬਾਪੂ ਜ਼ਿਲ੍ਹਾ ਮਾਨਸਾ ਹੀ ਲੱਗਦਾ ਨਾ?
ਹਾਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ, ਪਿੰਡ ਜੋਈਆਂ, ਜ਼ਿਲ੍ਹਾ ਮਾਨਸਾ। ਤੇ ਇਸ ਪਿੰਡ ਦੇ ਵਿੱਚੋਂ ਮੈਨੂੰ ਗੱਲ ਇਹ ਪਹਿਲੀ ਵਾਰ ਸੁਣਨ ਨੂੰ ਮਿਲੀ ਆ ਵੀ ਇਹ ਪਿੰਡ ਆ ਜਿਹੜਾ ਪਾਕਿਸਤਾਨ ਦੇ ਆ ਵਿੱਚੋਂ ਆ ਕੇ ਇੱਥੇ ਪਿੰਡ ਇਹ ਵਸਿਆ ਹੋਇਆਗਾ। ਬਹੁਤ ਘਰ ਜਿਹੜੇ ਇੱਥੇ ਪਾਕਿਸਤਾਨ ਦੇ ਵਿੱਚੋਂ ਆਏ ਹੋਏ ਨੇ, ਥੋੜ੍ਹੇ ਘਰ ਸੀ ਜਿਹੜੇ ਇੱਥੇ ਪਹਿਲਾਂ ਜੱਦੀ ਰਹਿੰਦੇ ਸੀਗੇ। ਜਿਵੇਂ ਸਾਰੀ ਕਹਾਣੀ ਬਾਪੂ ਨੇ ਦੱਸ ਹੀ ਦਿੱਤੀ ਆ। ਇਹ ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਆਪਾਂ ਨੂੰ ਇਸ ਗੱਲਾਂ ਦਾ, ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ, ਵੀ ਆਪਾਂ ਬਰੀਕੀ ਦੇ ਵਿੱਚ ਆਪਾਂ ਇਹਨਾਂ ਨੂੰ ਦੇਖੀਏ, ਵੀ ਤੁਹਾਡੇ ਤੱਕ ਹਰ ਇੱਕ ਬੰਦੇ ਤੱਕ ਆਪਾਂ ਪਹੁੰਚਾਈਏ ਵੀਡੀਓ ਰਾਹੀਂ। ਤੇ ਸਾਰੇ ਜਾਣੇ ਇਸੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਵੀ ਹਰ ਇੱਕ ਬੰਦੇ ਨੂੰ ਪਤਾ ਲੱਗ ਜੇ ਵੀ ਕੀ ਗੱਲਬਾਤ ਆ। ਜਿਵੇਂ ਇੱਥੋਂ ਆਪਣੇ ਪੰਜਾਬ ਦੇ ਵਿੱਚੋਂ, ਆਪਣੇ ਇੰਡੀਆ ਦੇ ਵਿੱਚੋਂ ਜਾ ਕੇ ਲੋਕ ਜਿਹੜੇ ਇੱਦਾਂ ਦੇ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਵੀ ਰਹੇ ਹੋਏ ਨੇ। ਆਪਾਂ ਕੋਸ਼ਿਸ਼ ਕਰਾਂਗੇ ਉਹ ਬੰਦਿਆਂ ਨੂੰ ਵੀ ਤੁਹਾਨੂੰ ਮਿਲਾਵਾਂਗੇ। ਅ, ਆਪਣੇ ਧਿਆਨ ਦੇ ਵਿੱਚ ਹੈਗਾ ਗਾ ਵੀ ਜਿਹੜੇ ਬੰਦੇ ਉੱਥੇ ਆਪਣੇ ਇੰਡੀਆ ਦੇ ਵਿੱਚ ਅ, ਤਲਵੰਡੀ ਅ, ਤਲਵੰਡੀ ਸਾਬੋ ਤੇ ਬਠਿੰਡੇ ਦੇ ਵਿਚਾਲੇ ਜੇ ਪਿੰਡ ਨੇ ਜਿਹੜੇ, ਉਹ ਪਿੰਡਾਂ ਦੇ ਵਿੱਚੋਂ ਪਾਕਿਸਤਾਨ ਦੇ ਵਿੱਚ ਬੈਠੇ ਨੇ, ਮੌਜੂਦ ਨੇ, ਅੱਜ ਵੀ ਹੈਗੇ ਨੇ ਉਹ ਬੰਦੇ। ਉਹ ਬਾਪੂ ਨੇ ਅ, ਇੱਥੇ ਆਪਣੇ ਇੰਡੀਆ ਦੇ ਵਿੱਚ ਵੀ ਗੱਲ ਕੀਤੀ ਹੋਈ ਆ ਉਹਨਾਂ ਨੇ ਇੱਕ ਦੋ ਵਾਰੀ। ਤੇ ਆਪਾਂ ਕੋਸ਼ਿਸ਼ ਕਰਾਂਗੇ ਜੇ ਆਪਾਂ ਉਹਨਾਂ ਰਾਹੀਂ ਕੋਈ ਗੱਲਬਾਤ ਹੋਈ ਤਾਂ ਆਪਾਂ ਤੁਹਾਡੇ ਸਾਹਮਣੇ ਉਹ ਵੀ ਵੀਡੀਓ ਇੱਕ ਰੂਬਰੂ ਕਰਾਂਗੇ। ਤੇ ਆਪਣੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਰਿਹਾ ਕਰੋ। ਜਿਹੜਾ ਬੰਦਾ ਕਮੈਂਟ ਵੱਧ ਤੋਂ ਵੱਧ ਤੇ ਲਾਈਕ ਸ਼ੇਅਰ ਕਰਦਾਗਾ, ਇੱਕ ਦਿਨ ਅ- ਮੇਰੇ ਧਿਆਨ ਦੇ ਵਿੱਚ ਆ ਜਿਹੜਾ ਹਰ ਵਕਤ ਆਪਾਂ ਨੂੰ ਆਪਣੀਆਂ ਵੀਡੀਓ ਨੂੰ ਫੋਲੋ ਕਰਦਾਗਾ, ਆਪਣੀਆਂ ਵੀਡੀਓ ਨੂੰ ਧਿਆਨ ਨਾਲ ਦੇਖਦਾ ਸੁਣਦਾਗਾ, ਉਹ ਉਸ ਬੰਦੇ ਨੂੰ ਜਿੱਦੇ ਮੇਰਾ ਦਸ ਹਜ਼ਾਰ ਫੋਲੋਵਰ ਹੋ ਗਿਆ, ਉਸ ਦਿਨ ਮੈਂ ਉਸ ਬੰਦੇ ਨੂੰ ਗਿਫਟ ਕਰਕੇ ਆਊਂਗਾ, ਸਪੈਸ਼ਲ ਵੀਡੀਓ ਬਣਾ ਕੇ ਆਊਂਗਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਐਦਾਂ ਦੇ ਪਿੰਡਾਂ ਦੀਆਂ ਵੀਡੀਓ, ਪੁਰਾਣਾ ਇਤਿਹਾਸ ਤੁਹਾਡੇ ਸਾਹਮਣੇ ਲੈ ਕੇ ਆਇਆ ਕਰਾਂਗੇ। ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।